ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ nanded। ਰੌਣਕਾਂ ਲੱਗੀਆਂ ਨੇ ਦੁਸਹਿਰੇ ਦੀਆਂ। ਦੋ ਹਜ਼ਾਰ ਪੱਚੀ ਪੁਰਬ ਹੈ ਮਹਾਰਾਜ ਗੁਰੂ ਗੋਬਿੰਦ ਸਿੰਘ ਦੇ ਆਪਾਂ ਘਰ ਕਹਿ ਲਈਏ ਆਏ ਸੱਚੇ ਪਾਤਸ਼ਾਹ, ਜਿੱਥੇ ਲਾਸਟ ਟਾਈਮ ਆਪਣੀ ਜ਼ਿੰਦਗੀ ਜਿਹੜੀ ਗੁਜ਼ਾਰੀ। ਸਾਹਮਣੇ ਗੁਰਦੁਆਰਾ ਨਗੀਨਾ ਘਾਟ, ਹੋਰ ਅਨੇਕਾਂ ਹੀ ਝੰਡੇ ਬੁੰਗੇ ਜਿਹੜੇ ਦਿਖਦੇ ਆ। ਆ ਛਾਉਣੀ ਨਿਹੰਗ ਸਿੰਘਾਂ ਆ, ਮੋਟਰਾਂ ਖੜੀਆਂ ਆਪਣੀਆਂ, ਤੇ ਇਹ ਛਾਉਣੀ ਆ, ਇੱਥੇ ਨਿਹੰਗ ਸਿੰਘ ਜਿਹੜੀਆਂ ਫੌਜਾਂ ਠਹਿਰਦੀਆਂ। ਆਹ ਦੇਖੋ ਫੌਜਾਂ ਬਣਾ ਰਹੀਆਂ, ਦੇਗਾਂ ਦੇ ਰਗੜੇ ਚੱਲ ਰਹੇ, ਘੋੜੇ ਵੀ ਆਪਣੀ ਮਸਤੀ 'ਚ ਆਨੰਦ ਮਾਣ ਰਹੇ ਮੇਲੇ ਦਾ। ਤੇ ਨਰਮਦਾ ਆਪਣਾ ਗੋਦਾਵਰੀ ਜਿਹੜੀ, ਸੌਰੀ, ਨਦੀ ਵੀ ਜਿਹੜੀ ਪੂਰੀ ਉਫਾਨ ਤੇ ਚੱਲ ਰਹੀ ਹੈ। ਬਹੁਤ ਜਿਹੜੇ ਇੱਥੇ ਇਲਾਕੇ 'ਚ ਗੋਦਾਵਰੀ ਦਾ ਪਾਣੀ ਅਜੇ ਤੱਕ ਭਰਿਆ ਪਿਆ। ਹਫਤਾ ਹੋ ਗਿਆ ਲਗਾਤਾਰ, ਹੁਣ ਗੋਦਾਵਰੀ ਬਿਲਕੁਲ ਘਟ ਨਹੀਂ ਰਹੀ, ਐਨ ਭਰੀ ਚੱਲਦੀ ਆ। ਕਈ ਰਸਤੇ ਬੰਦ ਕਰੇ ਵੇ, ਮਾਤਾ ਸਾਹਿਬ ਦੇਵਾਂ ਦੇ ਕੋਲ ਵੀ ਤੇ ਹੀਰਾ ਘਾਟ ਵੀ ਪਾਣੀ ਦੇ ਨਾਲ ਭਰਿਆ ਖੜਾ। ਸੋ ਕਹਿੰਦੇ ਇਸ ਵਾਰ ਥੋੜਾ ਜਿਹਾ ਜ਼ਿਆਦਾ ਜਿਹੜਾ ਲੇਟ ਤੱਕ ਇਹ ਗੋਦਾਵਰੀ ਜਿਹੜੀ ਚੱਲ ਰਹੀ ਹੈ। ਤੇ ਇਹ ਦਿਖ ਰਿਹਾ ਜੀ nanded ਸ਼ਹਿਰ ਦਾ ਇੱਕ ਹਿੱਸਾ। ਤੇ ਸਰਾਵਾਂ ਦੇਖ ਲਓ ਕਿੱਥੇ ਤੱਕ ਬਾਬੇ ਨਰਿੰਦਰ ਸਿੰਘ, ਬਾਬੇ ਬਲਵਿੰਦਰ ਸਿੰਘ ਦੀਆਂ ਜਿਹੜੀਆਂ ਸੇਵਾਵਾਂ, ਉਹਨਾਂ ਨਾਲ ਸਰਾਵਾਂ ਕਿੰਨੀਆਂ ਹੀ ਬਣੀਆਂ ਹੋਈਆਂ। ਵਾਹਿਗੁਰੂ ਕਰੇ ਸਭ ਆਪਣੀ ਆ ਕੇ ਇੱਥੇ ਹਾਜ਼ਰੀ ਲਵਾਉਣ। ਜ਼ਿੰਦਗੀ 'ਚ ਇੱਕ ਵਾਰ ਤਾਂ ਘੱਟੋ ਘੱਟ ਬੰਦੇ ਨੂੰ ਇੱਥੇ ਆਉਣਾ ਚਾਹੀਦਾ। ਅੱਜ ਅਸੀਂ ਬੈਠੇ ਹਾਂ ਸਰਾਂ ਗੁਰੂ ਅਮਰਦਾਸ ਸੱਚਖੰਡ nanded। ਆ ਸਾਡਾ ਇੱਕ ਭਰਾ ਜਿਹੜਾ ਜਾਣਦੇ ਹੋਣੇ, ਸਾਨੂੰ ਦੱਸਣ ਦੀ ਲੋੜ ਹੀ ਨਹੀਂ, ਬੇਲਾ ਸਾਹਿਬ ਸਾਡੇ ਯੂਟਿਊਬਰ ਨੇ। ਇਹ ਜਗ੍ਹਾ ਜਗ੍ਹਾ ਘੁੰਮਦੇ ਆ, ਇੱਥੇ ਵੀ ਸਾਨੂੰ ਜਿਹੜੇ ਦਰਸ਼ਨ ਦੇਣ ਆਪ ਆ ਗਏ। ਇਹ ਸਾਡੇ ਜੋਗਾ ਸਿੰਘ ਜੀ, ਇਹ ਸਾਡਾ ਭਰਾ ਹੈ ਤਾਂ ਸਾਡੇ ਪਿੰਡ ਦਾ ਗੁਆਂਢੀ, ਪਰ ਇਹ ਅੱਜ ਆਇਆ ਨਾਸਕ ਤੋਂ। ਇਹ ਨਾਸਕ ਜਿਹੜਾ ਟਰੱਕ ਚਲਾਉਂਦਾ ਆਪਦਾ ਉੱਥੋਂ। ਤੇ ਆਹ ਸਾਡੇ ਹਰ ਸਾਲ ਆਪਣੇ ਟਰੱਕ ਲੈ ਕੇ ਹਰਜਿੰਦਰ ਸਿੰਘ ਸੇਵਾ ਤੇ ਆਉਂਦਾ। ਹੋ ਗਏ ਪੰਜ ਸਾਲ ਆਉਂਦੇ ਨੂੰ? ਕਿੰਨੇ ਸਾਲ ਹੋ ਗਏ?
ਤਿੰਨ ਸਾਲ ਹੀ।
ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਇਹਨੂੰ ਲਗਾਤਾਰ ਸੇਵਾ ਦੇ ਆਉਂਦੇ ਨੂੰ। ਆਹ ਦਿਖਾ ਮੜਿਆ ਜਸਪ੍ਰੀਤ ਸਿੰਘ ਸਾਡੇ ਮਜਾਰੀ ਸਾਹਿਬ। ਮਜਾਰੀ ਸਾਹਿਬ ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਸਾਲ ਹੋ ਗਏ ਤੈਨੂੰ ਹਜ਼ੂਰ ਸਾਹਿਬ ਆਉਂਦੇ ਨੂੰ? ਲਗਾਤਾਰ ਦੱਸਿਓ।
ਮੈਂ ਜੀ ਨੌ ਤੋਂ, ਦੋ ਹਜ਼ਾਰ ਨੌ ਤੋਂ ਆਇਆ, ਅੱਠ ਤੋਂ,
ਅੱਠ ਤੋਂ। ਦੋ ਹਜ਼ਾਰ ਅੱਠ ਦੇ ਵਿੱਚ ਪਹਿਲੀ ਵਾਰ ਤਿੰਨ ਸੌ ਸਾਲਾ ਮਨਾਇਆ ਦਿੱਤਾ ਗੁਰੂ ਮਹਾਰਾਜ ਦਾ।
ਜਦੋਂ ਤਿੰਨ ਸੌ ਸਾਲਾਂ ਮਨਾਏ।
ਉਦੋਂ ਤੋਂ ਇਸ ਬੰਦੇ ਦੀ ਮੇਰੇ ਨਾਲੋਂ ਵੀ ਤਿੰਨ ਜਾਂ ਚਾਰ ਹਾਜ਼ਰੀਆਂ ਦੀਆਂ ਇੱਥੇ ਵੱਧ। ਚਲੋ ਵੱਖਰੇ ਤੌਰ ਤੇ ਮੈਂ ਆ ਜਾਂਦਾ ਜਿੱਦਾਂ ਗੱਡੀਆਂ ਗੁੱਡੀਆਂ ਰਾਹੀਂ, ਪਰ ਲਗਾਤਾਰ ਇਹ ਅੱਠ ਤੋਂ ਸੇਵਾ। ਗੱਲ ਇਹ ਨਹੀਂ ਹੈ ਕਿ ਵੀ ਗੇੜਾ ਲਾਣ ਆਏ ਤੇ ਆਪਾਂ ਆ ਕੇ ਮੱਥਾ ਟੇਕ ਕੇ ਸੇਵਾ ਟਰੱਕ ਲੈ ਕੇ ਆਣਾ। ਇਹਨਾਂ ਦੇ ਵੀ ਬਾਬਾ ਚੜ੍ਹਦੀ ਕਲਾ ਕਰਿਆ। ਤੇ ਆ ਸਾਡਾ ਭਰਾ ਜਿਹੜਾ ਸਾਡਾ ਸਭ ਤੋਂ ਬੜਾ ਮੋਹਰੀ, ਤੂੰ ਦੱਸ ਵੀ ਕਿੰਨਾ ਚਿਰ ਹੋ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਚਿਰ ਹੋ ਗਿਆ ਪੈਂਦੀ ਉਸਤਾਦ ਆਉਂਦਿਆਂ ਨੂੰ?
ਮੈਨੂੰ ਵੀ ਦੋ ਹਜ਼ਾਰ ਸੱਤ ਦਾ ਆਉਣਾ ਜੀ।
ਅੱਛਾ, ਉਦੋਂ ਵੀ ਪਹਿਲਾਂ ਆਇਆ ਮੇਲੇ ਤੋਂ।
ਹਾਂਜੀ,
ਪਹਿਲੇ ਬਾਲ ਬਾਲ ਵੀ ਮੁੰਨੇ ਦੇ ਗੁਰੂ ਮਹਾਰਾਜ ਦੀ
ਦੇਖੋ ਟਰੱਕ ਵੀ ਲਿਆਣਾ।
ਪਹਿਲਾਂ ਬਹੁਤ ਜ਼ਿਆਦਾ ਆਪਾਂ ਵਾਲ ਵੀ ਕਟਾਏ ਹੁੰਦੇ ਸੀ, ਤੇ ਜਦੋਂ ਦੇ ਆਉਂਦੇ ਮਹਾਰਾਜ ਦਾ ਬਹੁਤ ਕਿਰਪਾ ਹੋਈ।
ਬਾਲ ਕਟਾਏ, ਮੁੰਦਰਾਂ ਪਾਈਆਂ ਜੀ।
ਸਭ ਤੋਂ ਬੜੀ ਗੱਲ ਮੈਂ ਤੁਹਾਨੂੰ ਦੱਸਦਾ ਇਹਦੇ ਵਿੱਚ, ਮੈਂ ਭਾਜੀ ਕੋਲ ਨਹੀਂ ਆਉਣਾ।
ਹਰ ਸਾਲ ਮਹੀਨਾ ਲਾ ਕੇ ਜਾਈਦਾ ਵਾ ਤੇ ਬੜੇ ਵਧੀਆ ਰਹੀਦਾ।
ਜਿਹੜੀ ਗੱਡੀ ਅੱਜ ਦੇ ਟਾਈਮ 'ਚ ਟਰੱਕ ਵਾਲਾ ਬੰਦਾ ਦੱਸ ਸਕਦਾ ਵੀ ਜਿਹੜਾ ਟਰੱਕ ਹੈ ਉਹ ਕਿੱਦਾਂ ਚੱਲਦਾ, ਚੱਲਦੇ ਚੱਲਦਾ ਵੀ ਆਪਣਾ ਖਰਚਾ ਨਹੀਂ ਪੂਰਾ ਕਰਦਾ। ਇੱਕ ਮਹੀਨਾ ਕੱਢਣਾ ਇੱਕ ਟਰੱਕ ਵਾਲੇ ਵਾਸਤੇ ਸਮਝ ਲਓ ਪੂਰੇ ਸਾਲ ਦੀ ਜਿਹੜੀ ਬੈਲੈਂਸ ਆ ਉਹ ਹਿੱਲ ਜਾਂਦਾ ਉਹਦਾ। ਇੱਕ ਮਹੀਨਾ ਕੱਢਣਾ ਆਪ ਵੀ ਤੇ ਟਰੱਕ ਵੀ ਆਪਣਾ। ਇੱਕ ਮਹੀਨਾ ਘੱਟੋ ਘੱਟ ਜਿਹੜਾ ਲੱਗਦਾ, ਦੇਖੋ ਦੋ ਚਾਰ ਦਿਨ ਪਹਿਲਾਂ ਲੱਗ ਜਾਂਦੇ ਗੱਡੀ ਘਰੇ ਖਿਲਾਰਨੀ, ਧੁਆਣੀ ਕੋ ਕਰਨਾ, ਤੇ ਜਾ ਕੇ ਇੱਕ ਦੋ ਦਿਨ ਫੇਰ ਲੱਗ ਜਾਂਦੇ, ਕੋਈ ਨਾ ਕੋਈ ਹੋਰ ਸੇਵਾ ਚੱਕਣੀ ਪੈਂਦੀ। ਇੱਕ ਮਹੀਨਾ ਜਿਹੜਾ ਇੱਕ ਕੱਢਣਾ ਬੰਦੇ ਵਾਸਤੇ ਵੱਡੀ ਗੱਲ ਹੈ। ਕਿਸ਼ਤ ਲੱਖ ਰੁਪਇਆ ਪਲੱਸ ਆ ਚੌਦਾਂ ਚੱਕੀ ਗੱਡੀ ਦੀ, ਸਭ ਜਾਣਦੇ ਆ। ਪਰ ਮੈਂ ਕਹੂੰਗਾ ਵਾਅਦੇ ਨਾਲ ਵਿਸ਼ਵਾਸ ਨਾਲ ਇਹ ਵੀ ਆਪਣਾ ਦੱਸੂਗਾ ਵੀ ਜਿੱਦਣ ਦੇ ਇਸ ਮਹਾਰਾਜ ਦੇ ਘਰ ਨੂੰ ਆਉਣ ਲੱਗੇ ਜੁੜੇ, ਚਾਹੋ ਦਲ ਪੰਥ ਨਾਲ ਆ ਕਹਿ ਲਓ ਵੀ ਉਹਦੇ ਕਰਕੇ ਜਮੇ ਬੜੀਆਂ ਖੁਸ਼ੀਆਂ ਹੋ ਗਈਆਂ। ਤੇ ਘੋੜਿਆਂ ਦੀ ਲੰਗਰ ਪਾਣੀ ਦੀ ਸੇਵਾ ਦੇ ਵਿੱਚ ਜਦੋਂ ਦੀਆਂ ਗੱਡੀਆਂ ਦਿੱਤੀਆਂ, ਕਿਸੇ ਗੱਲ ਦਾ ਹੈ ਪੈਂਦੀ ਘਾਟਾ?
ਨਹੀਂ, ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਪਹਿਲਾਂ ਮੋਨੇ ਹੀ ਵਾਲੀਆਂ ਪਾਈਆਂ ਹੁੰਦੀਆਂ ਸੀ ਕੰਨਾਂ 'ਚ ਤੇ ਬੁਰਾ ਹਾਲ ਸੀ, ਕੋਠੇ ਵੀ ਨਹੀਂ ਬਾਲਿਆਂ ਵਾਲੇ ਸੀ, ਤੇ ਹੁਣ ਵਧੀਆ ਕੋਠੀ ਵੀ ਪਈ ਆ, ਸਾਰੇ ਸੰਦ ਕੋਲ ਆ।
ਹਾਂ ਹਾਂ ਜੀ, ਉਹ ਦੇਖਿਆ
ਮਹਾਰਾਜ ਦੀ ਕਿਰਪਾ ਬੜੀ, ਮਹਾਰਾਜ ਦਿੰਦਾ ਵਾ, ਪਰ ਹਿੰਮਤ ਨਾ ਬੰਦਾ ਹਾਰੇ। ਤੇ ਜਦੋਂ ਹੁਣ ਆਪਾਂ ਇੱਕ ਵਾਰੀ ਗੱਡੀ ਲਿਆ ਕੇ ਕਵਾਂਗੇ ਤੇ ਪੈਸੇ ਨਹੀਂ ਮਿਲੇ ਜਾਂ ਕੋਈ ਗਲਤ ਕੰਮ ਵੀ ਹੁੰਦੇ ਆ, ਨੁਕਸਾਨ ਵੀ ਹੁੰਦਾ ਵਾ। ਗੁਰੂ ਗੋਬਿੰਦ ਸਿੰਘ ਦਾ ਕੀ ਨਹੀਂ ਹੋਇਆ, ਉਹਦੇ ਵੀ ਚਾਰ ਪੁੱਤ ਇਦਾਂ ਹੀ ਨੀਹਾਂ 'ਚ ਚਿਣਾਏ ਸੀ।
ਇਹ ਹਾਂ ਬਾਤ।
ਤੇ ਸਾਡਾ ਕੋਈ ਟਾਇਰ ਪਾੜ ਜੇ ਜਾਂ ਗੱਡੀ ਵੱਜ ਗਈ, ਅਸੀਂ ਮੁੜ ਕੇ ਉਧਰੋਂ ਮਾਰੋ, ਨਹੀਂ ਯਾਰ ਫਾਇਦਾ ਨਹੀਂ ਕੋਈ। ਪਰ ਨਹੀਂ, ਸਾਰਾ ਕੁਝ ਨਫਾ ਨੁਕਸਾਨ ਤੇ ਹੋਣਾ ਹੀ ਹੋਣਾ।
ਪਰ ਮੈਂ ਇਹ ਕਹਿੰਦਾ ਵੀ ਲਾਟ ਜਿਹੜੀ ਗੱਲ ਹੈ, ਨੁਕਸਾਨ ਹੋਵਾ ਜੇ ਮਹਾਰਾਜ ਨੇ ਪਹਿਲੀ ਉਹਦੀ ਕਦੇ ਭਰਪਾਈ ਕਰ ਕਰ ਰੱਖੀ ਹੋਵਾ ਤੁਹਾਡੇ ਵਾਸਤੇ, ਉਹਨੂੰ ਨੁਕਸਾਨ ਨਹੀਂ ਮੰਨਿਆ ਜਾਂਦਾ। ਪਰ ਭਰਾ ਕੋਲ ਕਾਰ ਵੀ ਹੈਗੀ, ਆਪ ਗੱਡੀ ਚਲਾਉਂਦਾ, ਕੋਠੀ ਵੀ ਹੁਣ ਤਾਜੀ ਤਾਜੀ ਪਾਈ, ਟਰੱਕ ਵੀ ਹੈਗਾ। ਇਹ ਸਿਰਫ ਤਾਂ ਮਹਾਰਾਜ ਦੀ ਕਿਰਪਾ ਹੈ, ਨਹੀਂ ਜਿੰਨੀ ਗੱਡੀ ਟਰੱਕ ਚੱਲਦਾ ਰੋਡ ਤੇ ਸੱਤਰ ਪਰਸੈਂਟ ਗੱਡੀ ਐਸੀ ਹੈ ਜਿਨ੍ਹਾਂ ਦੀਆਂ ਕਿਸ਼ਤਾਂ, ਟਾਇਰ ਫਾਈਨੈਂਸਰਾਂ ਨਾਲ ਫੜੀਆਂ ਜਾਂ ਉਹਨਾਂ ਦੇ ਕੰਮ ਰੁਲ ਗਏ।
ਬੁਰਾ ਬੁਰਾ ਹਾਲ ਹੈ।
ਪਰ ਇਹ ਜਿਹੜੇ ਬੰਦੇ ਥਾਂ ਦੇ ਕੋਈ ਵੀ ਬੰਦਾ ਕਹਦੇ ਉਹ ਮੁੰਡਾ ਪਹਿਲਾਂ ਗੱਡੀ ਲੈ ਕੇ ਆਇਆ ਪੁਰਾਣੀ, ਠੀਕ ਹੈ ਜੀ। ਪਹਿਲੇ ਸਾਲ ਕੰਮ ਕੱਢਿਆ, ਬਾਬੇ ਨੇ ਇਹਨੂੰ ਬਚਨ ਕਰੇ ਵੀ ਕੋਈ ਨਹੀਂ ਸਿੰਘਾ, ਹੁਣ ਗੱਡੀਆਂ ਨਵੀਆਂ ਆਣਗੀਆਂ ਤੇਰੇ ਕੋਲ ਘੋੜੇ। ਤੇ ਹੁਣ ਅੱਜ ਕੀ ਕਿਹੜੀ ਗੱਡੀ ਲੈ ਕੇ ਆਇਆ ਦੱਸੀ ਜਰਾ, ਹੋਰ ਕਿਹੜੀ ਚੱਲਦੀ ਤੇਰੇ ਕੋਲ?
ਸੋਲਾਂ ਚੱਕੀ, ਸੋਲਾਂ ਚੱਕੀ ਲੈ ਕੇ ਆਏ ਜੀ। ਚੌਦਾਂ ਚੱਕੀ, ਸੋਲਾਂ ਚੱਕੀ, ਦੋ ਗੱਡੀਆਂ। ਮਹਾਰਾਜ ਦੀ ਫੁੱਲ ਕਿਰਪਾ ਜੀ ਇਸ ਟਾਈਮ।
ਇਹ ਇਹ ਵੀ ਮੋਨਾ ਸੀ ਪਹਿਲੇ, ਮਤਲਬ ਕਹਿ ਲਓ ਵੀ ਇਹ ਕੋਈ ਸਿੱਖੀ ਸਰੂਪ ਚ ਨਹੀਂ ਸੀ, ਤੇ ਹੁਣ ਅੱਜ ਕੀ ਕਹਿ ਰਿਹਾ, ਸਾਰੇ ਤਕਰੀਬਨ ਸਾਡੇ ਭਰਾ ਅੱਜ ਕੀ ਕਹਿ ਰਹੇ ਵੀ ਹੁਣ ਅੰਮ੍ਰਿਤ ਜਿਹੜਾ ਛਕ ਲੈਣਾ।
ਆਪਾਂ ਵੀ ਮੋਨੇ ਸੀ।
ਆਹ ਦੇਖ ਲਓ, ਇਹ ਬੰਦਾ ਬਿਲਕੁਲ ਕਲੀਨ ਸ਼ੇਪ ਦਾ, ਇਹਦੇ ਦਾੜੇ ਨੂੰ ਦੇਖ ਲਓ,
ਬਿਲਕੁਲ ਕਲੀਨ ਸ਼ੇਪ, ਬਿਲਕੁਲ ਕਲੀਨ ਸ਼ੇਪ ਦੇ ਆਪਾਂ। ਮਹਾਰਾਜ ਦੀ ਕਿਰਪਾ ਕਰਤੀ।
ਉਹ ਸ਼ੇਪ ਕਰ ਦੋ।
ਦੇਖ ਕੇ ਵੀ ਲੱਗਦਾ ਹੁਣ ਕੋਈ।
ਮਹਾਰਾਜ ਦੀ ਕਿਰਪਾ
ਮੈਂ ਕਹਿੰਦਾ ਵੀ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਖੁਸ਼ੀਆਂ ਲਓ, ਸੇਵਾਵਾਂ ਜਿਹੜੀਆਂ ਕਰੋ, ਚੰਗੇ ਕਰਮ ਕਰੋ, ਕੋਈ ਘਾਟਾ ਨਹੀਂ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ।
ਬਿਲਕੁਲ ਕਲੀਨ ਸ਼ੇਪ ਬਿਲਕੁਲ।
ਬਾਕੀ ਛੋਟੀਆਂ ਮੋਟੀਆਂ ਔਕੜਾਂ ਆਉਂਦੀਆਂ, ਉਹ ਨਿਕਲ ਜਾਂਦੀਆਂ, ਪਰ ਉਹ ਮਹਾਰਾਜ ਜੇ ਉਹਦਾ ਹੱਥ ਹੈ ਤਾਂ ਨਿਕਲਦੀਆਂ। ਸੋ ਬਾਕੀ ਤੁਹਾਨੂੰ ਸਮੇਂ ਸਮੇਂ ਨਾਲ ਦਿਖਾਵਾਂਗੇ ਹੋਰ ਵੀ ਜਿਹੜੀਆਂ ਗੱਲਾਂ ਬਾਤਾਂ। ਅਜੇ ਪੰਜ ਸੱਤ ਦਿਨ ਜਿਹੜਾ ਮੇਲਾ ਹਜ਼ੂਰ ਸਾਹਿਬ ਮਨਾਉਂਦੇ ਰਵਾਂਗੇ, ਤੁਹਾਨੂੰ ਦਿਖਾਵਾਂਗੇ। ਸੋ ਅੱਜ ਵਾਸਤੇ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।